ਕਿ ਸਾਡਾ ਕੋਈ ਸਬੰਧ ਨਹੀਂ ਇਸ ਫੋਟੋ ਦੇ ਨਾਲ, ਇੱਕ ਸ਼ਰਾਰਤੀ ਅਨਸਰ ਨੇ ਕੀਤੀ ਆ, ਜਿਹਦੇ ਚੋਂ ਚਾਰ ਬੰਦਿਆਂ ਦੇ ਨਾਂ।
ਪਾਸਟਰਾਂ ਨੇ ਇਹ ਕਿਹਾ ਵੀ ਅਸੀਂ ਕਰੂਸੇਡ ਕਰਾਂਗੇ ਫਿਰ। ਸੋ ਮੇਰੀ ਬੇਨਤੀ ਸਾਰੇ ਨੌਜਵਾਨਾਂ ਨੂੰ ਹੈ, ਇਹ ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਇਕੱਲੇ ਇਕੱਲੇ ਦੀ। ਇਹਨਾਂ ਨੂੰ ਪਿੰਡਾਂ 'ਚ ਵੜਨ ਤੋਂ ਬੰਦ ਕਰੋ ਇਹਨਾਂ ਦਾ ਕੰਮ।
Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਬਹੁਤ ਹੀ ਅਹਿਮ ਮੁੱਦਾ ਜੋ ਕਿ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜੋ ਕਿ ਬੀਤੇ ਸਮੇਂ ਤੋਂ ਲੈ ਕੇ ਕ੍ਰਿਸਚਨ ਲੋਕਾਂ ਦੇ ਵਿਰੋਧ ਦੇ ਵਿੱਚ ਖੜੇ ਹੁੰਦੇ ਸੀ ਔਰ ਹੁਣ ਕੁਝ ਜੋ ਕਿ ਗੱਲਾਂ ਨੂੰ ਲੈ ਕੇ ਜੋ ਕਿ ਇਹ ਜੇਲ੍ਹ ਦੇ ਵਿੱਚ ਨੇ, ਤੁਹਾਨੂੰ ਪਤਾ ਆ। ਔਰ ਜਿਵੇਂ ਕਿ ਮੈਂ ਤੁਹਾਨੂੰ ਦੱਸਦਾ ਕਿ ਇਹ ਕਰੂਸਡ ਸ਼ਬਦ ਨੂੰ ਲੈ ਕੇ ਜੋ ਕਿ ਲੋਕਾਂ ਨੂੰ ਬਹੁਤ ਹੀ, ਕਈ ਲੋਕ ਹੈ ਜੋ ਜੈਲਸੀ ਕਰਦੇ ਨੇ, ਪਰ ਕਰੂਸਡ ਸ਼ਬਦ ਜੋ ਕਿ ਸਾਡੇ ਲਈ ਪਵਿੱਤਰ ਸ਼ਬਦ ਮੰਨਿਆ ਜਾਂਦਾ, ਕਿਉਂਕਿ ਜਿਸ ਜੋ ਲੋਕ ਕਰੂਸਡ ਸ਼ਬਦ ਨੂੰ ਜਾਣਦੇ ਨੇ ਉਹਨਾਂ ਨੂੰ ਉਸ ਦੀ ਅਹਿਮੀਅਤ ਪਤਾ, ਪਰ ਕਈ ਲੋਕ ਇਸ ਨੂੰ ਲੈ ਕੇ ਜੋ ਕਿ ਰੰਜਿਸ਼ਾਂ ਕਰਦੇ ਨੇ, ਜੈਲਸੀ ਕਰਦੇ ਨੇ। ਔਰ ਅੱਜ ਦੀ ਵੀਡੀਓ ਦੇ ਵਿੱਚ ਜੋ ਕਿ ਅਸੀਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ, ਕਿ ਤੁਸੀਂ ਵੀਡੀਓ ਨੂੰ ਵੀ ਸੁਣਿਆ ਕਿ ਉਹਨਾਂ ਦੇ ਹੀ ਕੋਈ ਐਸੇ ਜੋ ਕਿ ਲੋਕ ਨੇ, ਜੋ ਕਿ ਉਹਨਾਂ ਦੇ ਹੀ ਬਰਾਦਰੀ ਦੇ ਕੋਈ ਲੋਕ ਨੇ, ਜਿਨ੍ਹਾਂ ਨੇ ਉਹਨਾਂ ਦਾ ਨਾਮ ਵਰਤ ਕੇ ਜੋ ਕਿ ਉਹਨਾਂ ਦੀ ਵੀਡੀਓ ਨੂੰ ਐਡਿਟ ਕਰਕੇ ਜੋ ਕਿ ਇਸ ਅੰਮ੍ਰਿਤਸਰ 'ਚ ਜੋ ਕਿ ਗਿਆਰਾਂ ਜੂਨ ਦਾ ਕਰੂਸਡ ਹੋਇਆ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਕਰੂਸਡ ਨੂੰ ਰੋਕਣਾ ਹੈ ਔਰ ਜੋ ਕਿ ਮਸੀਹ ਲੋਕ ਤੁਹਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਕਰੂਸਡ ਕਰਨ ਦੇ ਲਈ ਆਉਂਦੇ ਨੇ, ਉਹਨਾਂ ਦਾ ਤੁਸੀਂ ਵਿਰੋਧ ਕਰਨਾ, ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚੋਂ ਕੱਢਣਾ ਕਿ ਉਹ ਕਰੂਸਡ ਨਾ ਕਰ ਸਕੋ। ਔਰ ਉਸੇ ਨੂੰ ਲੈ ਕੇ ਜੋ ਕਿ ਉਸਦੀ ਮਾਂ, ਜੋ ਕਿ ਭਾਈ ਅੰਮ੍ਰਿਤ ਸਿੰਘ ਦੀ ਮਾਂ, ਜੋ ਕਿ ਇਸ ਵੀਡੀਓ ਦੇ ਵਿੱਚ ਸਾਹਮਣੇ ਆਈ। ਔਰ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇਲੈਕਸ਼ਨਾਂ ਨੂੰ ਵੀ ਜਿੱਤਿਆ। ਇਸ ਗੱਲ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਇਸ ਗੱਲ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਦਿੰਦੇ ਹਾਂ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਘਰਾਣੇ ਨੂੰ, ਇਹਨਾਂ ਦੀ ਮਾਂ ਪਿਓ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ। ਪਹਿਲਾਂ ਆਓ ਅਸੀਂ ਛੋਟੀ ਜਿਹੀ ਵੀਡੀਓ ਦੇਖਦੇ ਹਾਂ।
ਆ ਵਾਹਿਗੁਰੂ ਜੀ ਕੀ ਫਤਿਹ। ਆ ਹੁਣੇ ਹੁਣੇ ਕਿਸੇ ਨੇ ਫੋਟੋ ਵਾਇਰਲ ਕੀਤੀ ਈਸਾਈ ਭਾਈਚਾਰੇ ਵਾਸਤੇ, ਜਿਹਦੇ ਨਾਲ ਕਿ ਸਾਡਾ ਕੋਈ ਸਬੰਧ ਨਹੀਂ ਇਸ ਫੋਟੋ ਦੇ ਨਾਲ, ਇੱਕ ਸ਼ਰਾਰਤੀ ਅਨਸਰ ਨੇ ਕੀਤੀ ਆ, ਜਿਹਦੇ ਚੋਂ ਚਾਰ ਬੰਦਿਆਂ ਦੇ ਨਾਂ ਵੀ ਲਿਖੇ, ਉਹਨਾਂ ਬੰਦਿਆਂ ਦਾ ਵੀ ਇਸ ਨਾਲ ਕੋਈ ਸਬੰਧ ਨਹੀਂਗਾ। ਤੇ ਇਹ ਸਰਕਾਰ ਨੂੰ ਮੇਰਾ ਸਾਡੀ ਅਪੀਲ ਆ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਬਾਕੀ ਅਸੀਂ ਚਾਰ ਵਜੇ ਕਾਨਫਰੰਸ ਸਾਰਾ ਕਲੀਅਰ ਕਰਾਂਗੇ ਕਿ।
ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਂ ਵੱਲੋਂ ਉਹਨਾਂ ਦੀ ਜੋ ਕਿ ਮਾਂ ਵੱਲੋਂ ਪੂਰਾ ਬਿਆਨ ਦਿੱਤਾ ਗਿਆ, ਇਸ ਚੀਜ਼ ਨੂੰ ਸਾਬਿਤ ਕੀਤਾ ਗਿਆ ਵਾ ਮੀਡੀਆ ਦੇ ਵਿੱਚ ਆ ਕੇ, ਕੈਮਰੇ ਦੇ ਸਾਹਮਣੇ ਆ ਕੇ ਉਹਨਾਂ ਨੇ ਇਸ ਚੀਜ਼ ਨੂੰ ਬਿਆਨ ਕੀਤਾ ਕਿ ਜਿਨ੍ਹਾਂ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੀ ਵੀਡੀਓ ਨੂੰ ਯੂਜ਼ ਕਰਕੇ, ਇਸ ਵੀਡੀਓ ਨੂੰ ਐਡਿਟ ਕਰਕੇ ਕਿਹਾ ਹੈ ਕਿ ਅੰਮ੍ਰਿਤਪਾਲ ਵੱਲੋਂ ਹੀ ਸਾਨੂੰ ਇਸ ਗੱਲ ਨੂੰ ਕਰਨ ਦੀ ਕਿਹਾ ਗਿਆ ਕਿ ਇਸ ਕਰੂਸਡ ਨੂੰ ਰੋਕਿਆ ਜਾਵੇ, ਜੋ ਕਿ ਕੱਲ੍ਹ ਭਾਰੀ ਮਾਤਰਾ ਦੇ ਵਿੱਚ ਤੁਸੀਂ ਦੇਖਿਆ ਕਿ ਪਰਮੇਸ਼ਰ ਦੀ ਬੇਦਾਰੀ ਅੰਮ੍ਰਿਤਸਰ ਦੇ ਵਿੱਚ ਹੋਈ ਔਰ ਤੁਸੀਂ ਦੇਖਿਆ ਕਿ ਲੱਖਾਂ ਲੋਕਾਂ ਨੇ ਉੱਥੇ ਪਰਮੇਸ਼ਰ ਦੇ ਸੁਸਮਾਚਾਰ ਨੂੰ ਸੁਣਿਆ ਔਰ ਉਸ ਪ੍ਰਚਾਰ ਨੂੰ ਰੋਕਣ ਦੇ ਲਈ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਨਾਂ ਵਰਤਿਆ ਗਿਆ, ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ, ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਉਸ ਉਹਨਾਂ ਦਾ ਨਾਂ ਯੂਜ਼ ਕਰਕੇ ਉਹਨਾਂ ਨੂੰ ਫਿਰ ਤੋਂ ਇੱਕ ਵਾਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਉਸੇ ਚੀਜ਼ ਨੂੰ ਲੈ ਕੇ ਜੋ ਕਿ ਅੱਜ ਉਹਨਾਂ ਦੀ ਮਾਂ ਖੁਦ ਕੈਮਰੇ ਦੇ ਸਾਹਮਣੇ ਆ ਕੇ ਉਹਨਾਂ ਨੇ ਇਸ ਬਿਆਨ ਨੂੰ ਦਿੱਤਾ ਕਿ ਸਾਡਾ ਇਸ ਚੀਜ਼ ਦੇ ਵਿੱਚ, ਸਾਡਾ ਕਰੂਸੇਡ ਰੋਕਣ ਦੇ ਵਿੱਚ, ਸਾਡਾ ਪਰਮੇਸ਼ਰ ਦੇ ਕੰਮਾਂ ਨੂੰ ਰੋਕਣ ਦੇ ਵਿੱਚ ਕੋਈ ਵੀ ਹੱਥ ਨਹੀਂ ਆ। ਅਸੀਂ ਕਿਸੇ ਨੂੰ ਵੀ ਇਸ ਚੀਜ਼ ਨੂੰ ਰੋਕਣ ਦੇ ਲਈ ਨਹੀਂ ਕਿਹਾ। ਔਰ ਜਿਨ੍ਹਾਂ ਲੋਕਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਨ੍ਹਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਿਨ੍ਹਾਂ ਦੀ ਵੀਡੀਓ ਐਡਿਟ ਕੀਤੀ ਗਈ ਆ, ਉਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਉਹਨਾਂ ਨੇ ਜੋ ਕਿ ਦੋਸ਼ ਲਗਾਇਆ ਔਰ ਉਹਨਾਂ ਨੇ ਖੁਦ ਕਿਹਾ ਕਿ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਉਹਨਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਪੂਰਾ ਜੋ ਕਿ ਸਬੂਤ ਦੇਵਾਂਗੇ ਕਿ ਇਹ ਕੁਛ ਵੀ ਸਾਡੇ ਵੱਲੋਂ ਨਹੀਂ ਹੈ, ਇਹ ਜੋ ਫੇਕ ਵੀਡੀਓ ਹੈ, ਫੇਕ ਨਿਊਜ਼ ਹੈ ਜੋ ਕਿ ਫੈਲਾਈ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੈ ਕੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਬਹੁਤ ਸੇ ਐਸੇ ਸ਼ਰਾਰਤੀ ਅਨਸਰ ਨੇ, ਬਹੁਤ ਸੇ ਐਸੇ ਸ਼ਰਾਰਤੀ ਲੋਕ ਨੇ ਜੋ ਕਿ ਪੰਜਾਬ ਦਾ, ਜੋ ਕਿ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੇ ਵੱਲ ਤੁਰੇ ਹੋਏ ਨੇ, ਜੋ ਕਿ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। God bless you.
ਤੂੰ ਹੀ ਬੋਲੇ ਯੇਸੂ, ਮੇਰੇ ਇਸ ਸੁਭਾਅ ਨੂੰ ਤੂੰ ਆਪਣੇ ਵਰਗਾ ਬਦਲਾ ਦੇ, ਤੈਨੂੰ ਉਸੇ ਵਿੱਚ ਬਦਲਾ ਦੇ। ਜਿਹੜਾ ਰੰਗ ਪਸੰਦ ਏ ਤੈਨੂੰ, ਉਸੇ ਵਿੱਚ ਬਦਲਾ ਦੇ। ਜਿਹੜਾ ਰੰਗ ਪਸੰਦ ਏ ਤੈਨੂੰ, ਉਸੇ ਵਿੱਚ ਬਦਲਾ ਦੇ। ਜਿਹੜਾ ਰੰਗ ਪਸੰਦ ਏ ਤੈਨੂੰ, ਉਸੇ ਵਿੱਚ ਬਦਲਾ।
ਸ਼ੁਰੂ ਹੋਈ, ਬਿਲਕੁਲ ਸਾਰਾ ਪਾਣੀ ਖਤਮ ਹੋ ਗਿਆ। ਡਾਕਟਰ ਨੇ ਕਿਹਾ ਸੀਗਾ ਕਿ ਬੱਚੇ ਨੂੰ ਸਾਹ ਨਹੀਂ ਆਉਣਾ ਤੇ ਡਾਕਟਰ ਪਤਾ ਨਹੀਂ ਟਾਈਮ ਕੁਝ ਵੀ ਹੋ ਸਕਦਾ ਆ। ਤੇ ਸਭ ਨੂੰ ਪਤਾ ਹੀ ਆ ਜਿੱਦਾਂ ਕਿ ਫਲੂਇਡ ਤੋਂ ਬਿਨਾਂ ਬੱਚਾ ਜ਼ਿੰਦਾ ਨਹੀਂ ਰਹਿ ਸਕਦਾ, ਪਰ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਮੇਰਾ ਬੱਚਾ ਫਲੂਇਡ ਤੋਂ ਬਿਨਾਂ ਤਿੰਨ ਮਹੀਨੇ ਤੱਕ ਮੇਰੇ ਪੇਟ ਦੇ ਵਿੱਚ ਜ਼ਿੰਦਾ ਰਿਹਾ।
ਭਾਈ, ਇੱਕ मिरेकल था आपके लिए कि परमेश्वर ने इतना बड़ा काम आपकी जिंदगी में किया, क्योंकि आप लगातार अंकुर नरूला मिनिस्ट्रीज के साथ जुड़े हैं, लगातार वचनों को अटेंड कर रहे हैं।
ਹਾਂਜੀ। ਹਾਂਜੀ ਬ੍ਰਦਰ।
आपको पता कैसे चला था फिर, कैसे परमेश्वर ने आपकी जिंदगी में काम किया?
ਮੈਂ ਮੈਂ ਕੁਛ ਨਹੀਂ, ਡਾਕਟਰਸ ਦੇ ਉੱਤੇ ਮੈਂ ਬਿਲਕੁਲ ਯਕੀਨ ਨਹੀਂ ਕੀਤਾ। ਮੈਂ ਕਿਹਾ ਕੋਈ ਗੱਲ ਨਹੀਂ, ਕੁਛ ਵੀ ਕਹੀ ਜਾਓ, ਮੇਰਾ ਜ਼ਿੰਦਾ ਪਰਮੇਸ਼ਰ ਹੈ ਜਿਹਨੇ ਮੈਨੂੰ ਦਿੱਤਾ ਆ, ਉਹਨੇ ਉਹਨੇ ਨੇ ਬਿਲਕੁਲ ਸੰਭਾਲ ਕੇ ਰੱਖਿਆ ਆ।
Thanks करें परमेश्वर का तालियों के साथ। और आपको फिर अंकुर नरूला मिनिस्ट्री की जो A L M hospital prayer line के बारे में किसी परमेश्वर की दासी ने आपको बताया और आपने फिर उसके बाद अपनी प्रेयर रिक्वेस्ट को सेंड करा।
ਹਾਂਜੀ ਬ੍ਰਦਰ।
तेरह अगस्त दो हज़ार तेईस को जब इनकी प्रेगनेंसी का सातवां सातवां महीना चल रहा था आपका, उस टाइम इन्होंने परमेश्वर के दास से जूम ऐप के माध्यम से प्रेयर करवाई।
ਹਾਂਜੀ ਬ੍ਰਦਰ।
उस प्रेयर को हम अपनी स्क्रीन के ऊपर पहले देखते हैं।
ਓਏ ਵੇਖੀ ਧਿਆਨ ਨਾਲ ਭਰਾ।
ਹਾਲੇਲੂਇਆ, ਅੱਗੇ ਹੋ, ਅੱਗੇ ਜਾ ਕੇ ਬਣਾ ਲਾ ਸਾਰਿਆਂ ਦੀ।
ਠੀਕ ਹੈ, ਸਾਰੇ ਬੰਦੀ ਭਾ ਵੀਡੀਓ। ਓਏ ਵੇਖੀ ਧਿਆਨ ਨਾਲ ਭਰਾ।
ਹਾਲੇਲੂਇਆ, ਅੱਗੇ ਹੋ, ਅੱਗੇ ਜਾ ਕੇ ਬਣਾ ਲਾ ਸਾਰਿਆਂ ਦੀ।
ਠੀਕ ਹੈ, ਸਾਰੇ ਬੰਦੀ ਭਾ ਵੀਡੀਓ।
ਤੁਸੀਂ ਵੀਡੀਓ ਨੂੰ ਪੂਰਾ ਸੁਣਿਆ ਔਰ ਜਿਵੇਂ ਕਿ ਤੁਸੀਂ ਜਾਣਦੇ ਵੀ ਹੋ, ਮਸੀਹ ਲੋਕੀ ਜਾਣਦੇ ਨੇ ਕਿ ਪਰਮੇਸ਼ਰ ਦੇ ਵਚਨਾਂ ਨੂੰ, ਪਰਮੇਸ਼ਰ ਦੇ ਸੁਸਮਾਚਾਰ ਨੂੰ ਅੱਜ ਤੱਕ ਕੋਈ ਵੀ ਨਹੀਂ ਰੋਕ ਸਕਿਆ ਔਰ ਜਿਸ ਲੋਕਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਪਰਮੇਸ਼ਰ ਨੇ ਉਸ ਉਹਨਾਂ ਨੂੰ ਜੋ ਕਿ ਨਿਆਂ ਦਿੱਤਾ ਉਹਨਾਂ ਦਾ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ ਵਿਸ਼ਾਲ ਰਾਮਦਾਸੀਆ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਵਿਸ਼ਾਲ ਰਾਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਪਰਮੇਸ਼ਰ ਤੁਹਾਨੂੰ ਬਲੈਸ ਰੱਖੇ। ਪਰਮੇਸ਼ਰ 'ਚ ਅੜੇ ਰਹੋ, ਖੜੇ ਰਹੋ, ਪਰਮੇਸ਼ਰ ਦੇ ਸੁਸਮਾਚਾਰ ਦਾ ਪ੍ਰਚਾਰ ਕਰਦੇ ਰਹੋ। God bless you.